ਠਾਕਰ, ਮੇਰਾ ਪੁੱਤ, ਠੰਡਾ ਰਹਿ। ਸੱਚ ਵੀ ਬੋਲਿਆ ਕਰੋ, ਹਾਜੀ ਸਾਹਿਬ ਹਾਜੀ ਸਾਹਿਬ ਕਹਾਉਂਦੇ ਹੋ, ਸੱਚ ਵੀ ਬੋਲਿਆ ਕਰੋ। ਤੇ ਜੇ ਆਪਾਂ ਸੱਚ ਬੋਲਤਾ ਤੇ ਤੁਹਾਡੀ ਕੀ ਇੱਜ਼ਤ ਰਹਿ ਜਾਣੀ ਹੈ ਲਾਹੌਰ 'ਚ?
ਪਾਕਿਸਤਾਨੀ ਅਦਾਕਾਰ Iftikharthakur ਦੇ ਬਿਆਨ ਨੇ punjabiindustry ਦੇ ਵਿੱਚ ਤੂਫਾਨ ਲਿਆ ਦਿੱਤਾ ਹੈ। Iftikharthakur ਦੇ ਵੱਲੋਂ ਆਏ ਦਿਨ ਹੀ punjabiindustry ਨੂੰ ਲੈ ਕੇ ਵਿਵਾਦਿਤ ਬਿਆਨ ਦਿੱਤੇ ਜਾਂਦੇ ਨੇ ਤੇ ਹੁਣ ਉਹਨਾਂ ਦੇ ਵਿਵਾਦਿਤ ਬਿਆਨ ਤੇ Chal Mera Putt film ਦੇ Writer ਨੇ ਜਵਾਬ ਦਿੱਤਾ ਹੈ। ਉਹਨਾਂ ਦੇ ਵੱਲੋਂ ਇਫਤਿਖਾਰ ਦੀ ਚੰਗੀ ਰੇਲ ਬਣਾਈ ਗਈ ਹੈ। ਉਹਨਾਂ ਨੇ ਇੱਕ ਪੋਸਟ ਸਾਂਝੀ ਕੀਤੀ ਹੈ। ਇਸ ਪੋਸਟ ਨੂੰ ਸਾਂਝਾ ਕਰਦੇ ਹੋਏ ਉਹਨਾਂ ਨੇ ਕਿਹਾ ਕਿ ਤੇਰੇ ਸਿਰ ਤੇ ਤੇਰਾ ਘਰ ਨਹੀਂ ਚਲਦਾ, ਪੰਜਾਬੀ ਸਿਨੇਮਾ ਸਵਾਹ ਚੱਲੇਗਾ। ਗੱਲ ਕਰ ਤੇਰੀ ਐਸੀ ਚਵਲ ਮਾਰਨ ਤੋਂ ਪਹਿਲਾਂ ਅਸੀਂ ਫਿਲਮ ਬਣਾ ਚੁੱਕੇ ਸੀ, ਇਸੇ ਲਈ ਰਿਲੀਜ਼ ਵੀ ਕਰਨੀ ਪੈਣੀ ਹੈ ਕਿਉਂਕਿ ਪ੍ਰੋਡਿਊਸਰ ਦਾ ਕੀ ਕਸੂਰ ਹੈ ਜਿਨੇ ਇੰਨਾ ਪੈਸਾ ਲਾਇਆ ਹੈ। ਇਹ ਗੱਲ ਜੇ ਤੂੰ ਸੈੱਟ ਤੇ ਕਹੀ ਹੁੰਦੀ ਤਾਂ ਪੁੱਤਰ ਤੇਰਾ ਮੂੰਹ ਕਾਲਾ ਕਰਕੇ ਜਹਾਜ਼ ਚਾੜ੍ਹ ਦੇਣਾ ਸੀ ਤੈਨੂੰ। ਤੂੰ ਤੇਰੀ ਡਰਾਮਾ ਕੌਮ ਨੇ ਅਸ਼ਲੀਲ ਕਾਮੇਡੀ ਤੋਂ ਇਲਾਵਾ ਕੀਤਾ ਕੀ ਹੈ ਲਾਈਫ ਦੇ ਵਿੱਚ? ਸੀਐਮਪੀ ਨੇ ਤੁਹਾਨੂੰ ਫੈਮਿਲੀ ਆਡੀਅੰਸ ਦਿੱਤੀ, ਤੁਹਾਨੂੰ ਤੁਹਾਡੇ ਲੋਕ ਹੀ ਨਹੀਂ ਲੈਂਦੇ ਫਿਲਮਾਂ ਦੇ ਵਿੱਚ। ਆ ਟੀਵੀ ਸ਼ੋਜ਼, ਇਹ ਇੰਟਰਵਿਊਜ਼ ਜੋ ਤੁਸੀਂ 4-5 ਸਾਲ ਤੋਂ ਕਰ ਰਹੇ ਹੋ, ਸੀਐਮਪੀ ਦੀ ਦੇਣ ਹੈ। ਨਹੀਂ ਤਾਂ ਹਰ ਸੱਚਾ ਮੁਸਲਮਾਨ ਤੁਹਾਨੂੰ ਹਰਾਮ ਸਮਝਦਾ ਸੀ ਅਤੇ ਤੁਹਾਡੇ ਕੰਮ ਨੂੰ ਵੀ। ਤੇਰੀ ਸਿਰਫ ਉਹੀ ਫਿਲਮ ਚੱਲੀ ਹੈ ਜੋ ਮੇਰੇ ਨਾਲ ਕੀਤੀ ਹੈ ਤੂੰ, ਹੋਰ ਜਿੰਨੀਆਂ ਫਿਲਮਾਂ ਤੂੰ ਕੀਤੀਆਂ ਸਭ ਫਲੋਪ ਹੈ। ਜੇ ਮੈਂ ਉਹ ਸਭ ਤੇਰੇ ਝੂਠੇ ਕਿੱਸੇ ਦੱਸਦੇ ਆਡੀਅੰਸ ਨੂੰ ਜੋ ਤੂੰ ਸੈੱਟ ਤੇ ਸੁਣਾਉਂਦਾ ਸੀ, ਤੇਰੀ ਆਪਣੀ ਆਵਾਮ ਨੇ ਤੈਨੂੰ ਛਿੱਤਰ ਫੇਰਨੇ ਹੈ। ਕੰਮ ਕੀ ਬੰਦ ਹੋਇਆ, ਤੂੰ ਪਾਗਲ ਹੋ ਗਿਆ।
ਠਾਕਰ, ਮੇਰਾ ਪੁੱਤ, ਠੰਡਾ ਰਹਿ। ਸੱਚ ਵੀ ਬੋਲਿਆ ਕਰੋ, ਹਾਜੀ ਸਾਹਿਬ ਹਾਜੀ ਸਾਹਿਬ ਕਹਾਉਂਦੇ ਹੋ, ਸੱਚ ਵੀ ਬੋਲਿਆ ਕਰੋ। ਤੇ ਜੇ ਆਪਾਂ ਸੱਚ ਬੋਲਤਾ ਤੇ ਤੁਹਾਡੀ ਕੀ ਇੱਜ਼ਤ ਰਹਿ ਜਾਣੀ ਹੈ ਲਾਹੌਰ 'ਚ? ਔਕਾਤ ਮੇਰੋ। ਠਾਕਰ, ਮੇਰਾ ਪੁੱਤ, ਠੰਡਾ ਰਹਿ। ਸੱਚ ਵੀ ਬੋਲਿਆ ਕਰੋ, ਹਾਜੀ ਸਾਹਿਬ ਹਾਜੀ ਸਾਹਿਬ ਕਹਾਉਂਦੇ ਹੋ, ਸੱਚ ਵੀ ਬੋਲਿਆ ਕਰੋ। ਤੇ ਜੇ ਆਪਾਂ ਸੱਚ ਬੋਲਤਾ ਤੇ ਤੁਹਾਡੀ ਕੀ ਇੱਜ਼ਤ ਰਹਿ ਜਾਣੀ ਹੈ ਲਾਹੌਰ 'ਚ?
ਪਾਕਿਸਤਾਨੀ ਅਦਾਕਾਰ Iftikharthakur ਦੇ ਬਿਆਨ ਨੇ punjabiindustry ਦੇ ਵਿੱਚ ਤੂਫਾਨ ਲਿਆ ਦਿੱਤਾ ਹੈ। Iftikharthakur ਦੇ ਵੱਲੋਂ ਆਏ ਦਿਨ ਹੀ punjabiindustry ਨੂੰ ਲੈ ਕੇ ਵਿਵਾਦਿਤ ਬਿਆਨ ਦਿੱਤੇ ਜਾਂਦੇ ਨੇ ਤੇ ਹੁਣ ਉਹਨਾਂ ਦੇ ਵਿਵਾਦਿਤ ਬਿਆਨ ਤੇ Chal Mera Putt film ਦੇ Writer ਨੇ ਜਵਾਬ ਦਿੱਤਾ ਹੈ। ਉਹਨਾਂ ਦੇ ਵੱਲੋਂ ਇਫਤਿਖਾਰ ਦੀ ਚੰਗੀ ਰੇਲ ਬਣਾਈ ਗਈ ਹੈ। ਉਹਨਾਂ ਨੇ ਇੱਕ ਪੋਸਟ ਸਾਂਝੀ ਕੀਤੀ ਹੈ। ਇਸ ਪੋਸਟ ਨੂੰ ਸਾਂਝਾ ਕਰਦੇ ਹੋਏ ਉਹਨਾਂ ਨੇ ਕਿਹਾ ਕਿ ਤੇਰੇ ਸਿਰ ਤੇ ਤੇਰਾ ਘਰ ਨਹੀਂ ਚਲਦਾ, ਪੰਜਾਬੀ ਸਿਨੇਮਾ ਸਵਾਹ ਚੱਲੇਗਾ। ਗੱਲ ਕਰ ਤੇਰੀ ਐਸੀ ਚਵਲ ਮਾਰਨ ਤੋਂ ਪਹਿਲਾਂ ਅਸੀਂ ਫਿਲਮ ਬਣਾ ਚੁੱਕੇ ਸੀ, ਇਸੇ ਲਈ ਰਿਲੀਜ਼ ਵੀ ਕਰਨੀ ਪੈਣੀ ਹੈ ਕਿਉਂਕਿ ਪ੍ਰੋਡਿਊਸਰ ਦਾ ਕੀ ਕਸੂਰ ਹੈ ਜਿਨੇ ਇੰਨਾ ਪੈਸਾ ਲਾਇਆ ਹੈ। ਇਹ ਗੱਲ ਜੇ ਤੂੰ ਸੈੱਟ ਤੇ ਕਹੀ ਹੁੰਦੀ ਤਾਂ ਪੁੱਤਰ ਤੇਰਾ ਮੂੰਹ ਕਾਲਾ ਕਰਕੇ ਜਹਾਜ਼ ਚਾੜ੍ਹ ਦੇਣਾ ਸੀ ਤੈਨੂੰ। ਤੂੰ ਤੇਰੀ ਡਰਾਮਾ ਕੌਮ ਨੇ ਅਸ਼ਲੀਲ ਕਾਮੇਡੀ ਤੋਂ ਇਲਾਵਾ ਕੀਤਾ ਕੀ ਹੈ ਲਾਈਫ ਦੇ ਵਿੱਚ? ਸੀਐਮਪੀ ਨੇ ਤੁਹਾਨੂੰ ਫੈਮਿਲੀ ਆਡੀਅੰਸ ਦਿੱਤੀ, ਤੁਹਾਨੂੰ ਤੁਹਾਡੇ ਲੋਕ ਹੀ ਨਹੀਂ ਲੈਂਦੇ ਫਿਲਮਾਂ ਦੇ ਵਿੱਚ। ਆ ਟੀਵੀ ਸ਼ੋਜ਼, ਇਹ ਇੰਟਰਵਿਊਜ਼ ਜੋ ਤੁਸੀਂ 4-5 ਸਾਲ ਤੋਂ ਕਰ ਰਹੇ ਹੋ, ਸੀਐਮਪੀ ਦੀ ਦੇਣ ਹੈ, ਨਹੀਂ ਤਾਂ ਹਰ ਸੱਚਾ ਮੁਸਲਮਾਨ ਤੁਹਾਨੂੰ ਹਰਾਮ ਸਮਝਦਾ ਸੀ ਅਤੇ ਤੁਹਾਡੇ ਕੰਮ ਨੂੰ ਵੀ। ਤੇਰੀ ਸਿਰਫ ਉਹੀ ਫਿਲਮ ਚੱਲੀ ਹੈ ਜੋ ਮੇਰੇ ਨਾਲ ਕੀਤੀ ਹੈ ਤੂੰ, ਹੋਰ ਜਿੰਨੀਆਂ ਫਿਲਮਾਂ ਤੂੰ ਕੀਤੀਆਂ ਸਭ ਫਲੋਪ ਹੈ। ਜੇ ਮੈਂ ਉਹ ਸਭ ਤੇਰੇ ਝੂਠੇ ਕਿੱਸੇ ਦੱਸਦੇ ਆਡੀਅੰਸ ਨੂੰ ਜੋ ਤੂੰ ਸੈੱਟ ਤੇ ਸੁਣਾਉਂਦਾ ਸੀ, ਤੇਰੀ ਆਪਣੀ ਆਵਾਮ ਨੇ ਤੈਨੂੰ ਛਿੱਤਰ ਫੇਰਨੇ ਹੈ। ਕੰਮ ਕੀ ਬੰਦ ਹੋਇਆ, ਤੂੰ ਪਾਗਲ ਹੋ ਗਿਆ।
ਠਾਕਰ ਮੇਰਾ ਪੁੱਤ, ਠੰਡਾ ਰਹਿ। ਸੱਚ ਵੀ ਬੋਲਿਆ ਕਰੋ, ਹਾਜੀ ਸਾਹਿਬ ਹਾਜੀ ਸਾਹਿਬ ਕਹਾਉਂਦੇ ਹੋ, ਸੱਚ ਵੀ ਬੋਲਿਆ ਕਰੋ। ਤੇ ਜੇ ਆਪਾਂ ਸੱਚ ਬੋਲਤਾ ਤੇ ਤੁਹਾਡੀ ਕੀ ਇੱਜ਼ਤ ਰਹਿ ਜਾਣੀ ਹੈ ਲਾਹੌਰ 'ਚ? ਔਕਾਤ ਮੇਰੋ।